ਮੈਂ ਕਿਰਨਦੀਪ ਪੰਜਾਬ ਟਾਈਮਜ਼ ਟੀਵੀ ਦੇ ਵਿੱਚ ਤੁਹਾਡਾ ਸਵਾਗਤ ਕਰਦੀ
ਹੋ ਗਈ।
ਹਾਂਜੀ ਹਾਂਜੀ ਹਾਂਜੀ।
ਸਿਟੀ ਗਾਰਡਨ ਚ ਕਰਾ ਲਈ। ਹਾਂਜੀ, ਅੱਜ
ਦੇਖੋ ਜੀ, ਅੱਜ Punjabi ਮਾਂ ਬੋਲੀ ਪ੍ਰਤੀ ਜਿਹੜਾ ਸਾਡਾ ਘਟਦਾ ਧਿਆਨ ਹੈ, ਉਹਨੂੰ ਉਤਸ਼ਾਹਿਤ ਕਰਨ ਵਾਸਤੇ ਸਕੂਲਾਂ ਤੋਂ ਬੱਚੇ ਲੈ ਕੇ JAGRITI MARCH ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ Punjabi ਮਾਂ ਬੋਲੀ ਦੇ ਉੱਜਲ ਭਵਿੱਖ ਲਈ ਯੋਗਦਾਨ ਪਾਉਣ ਵਾਲੇ ਬਹੁਤ ਸਾਰੇ ਕਲਾਕਾਰ, ਬੁੱਧੀਜੀਵੀ, ਲੇਖਕ, ਉਹ ਆਪਣੀ ਆਪਣੀ ਕਿਸਮ ਦਾ ਜਿਸ ਜਿਸ ਬੰਦੇ ਨੇ ਵੀ ਯੋਗਦਾਨ ਪਾਇਆ, ਉਹ ਇੱਥੇ ਆ ਕੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ Punjabi ਹਾਂ, ਅਸੀਂ ਇਕਜੁੱਟ ਹਾਂ। ਭਾਵੇਂ ਅਸੀਂ ਫਿਲਮਾਂ ਰਾਹੀਂ, ਭਾਵੇਂ ਟੀਵੀਆਂ ਰਾਹੀਂ, ਭਾਵੇਂ ਅਖਬਾਰਾਂ ਰਾਹੀਂ, ਭਾਵੇਂ ਕਵਿਤਾਵਾਂ ਰਾਹੀਂ, ਗੀਤਾਂ ਰਾਹੀਂ ਅਸੀਂ Punjabi ਮਾਂ ਬੋਲੀ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਪੰਜਾਬ 'ਚ ਸਾਨੂੰ Punjabi ਬਚਾਉਣ ਵਾਸਤੇ ਇਦਾਂ ਦੇ MARCH ਕਰਨੇ ਪੈ ਰਹੇ ਨੇ। ਸੋ ਸਾਰੇ ਪੰਜਾਬੀਆਂ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਜਿੱਥੇ ਵੀ ਦੁਨੀਆ 'ਚ ਵਸਦੇ ਹਾਂ, Punjabi ਕਾਮਯਾਬ ਹਾਂ ਅਸੀਂ, ਪਰ ਸਾਡੀ Punjabi ਬੋਲੀ ਜਿਹੜੀ ਉਹ ਪਿੱਛੇ ਰੁਲਦੀ ਜਾ ਰਹੀ ਹੈ ਕਿਤੇ ਵਕਤ ਦੀਆਂ ਧੂੜਾਂ 'ਚ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡੀ Punjabi ਮਾਂ ਬੋਲੀ ਜਿਹੜੇ ਜਿਹਦੇ ਵਿੱਚ ਅਸੀਂ ਗੁੜਤੀਆਂ ਲਈਆਂ ਨੇ, ਲੋਰੀਆਂ ਲਈਆਂ ਨੇ, ਉਹ ਇਸੇ ਤਰ੍ਹਾਂ ਵੱਧਦੀ ਫੁੱਲਦੀ ਰਹੇ ਤੇ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਜਿੱਥੇ ਜਾਈਏ ਇਹ ਇਹਦੀ ਪ੍ਰਫੁੱਲਤਾ ਲਈ, ਇਹਦੀ ਉੱਨਤੀ ਲਈ ਅਸੀਂ ਕੰਮ ਕਰਦੇ ਰਹੀਏ।
ਹਾਂ। ਪੰਜਾਬ ਟਾਈਮਜ਼ ਟੀਵੀ ਤੁਹਾਨੂੰ ਸਮਾਜ ਦੇ ਹੋਰ ਵੀ ਪਹਿਲੂਆਂ ਬਾਰੇ ਜਾਣੂ ਕਰਵਾਉਂਦਾ ਰਹੇਗਾ, ਸੋ ਦੇਖਦੇ ਰਹੋ ਪੰਜਾਬ ਟਾਈਮਜ਼ ਟੀਵੀ।